ਇਹ ਮੋਲਾ ਆਰਟਿਸਟ ਹੈ ਅੰਦਰੋਂ ਫਕੀਰ ਹੈ ਬਹੁਤ ਅੱਛੇ ਸ਼ਾਹਬਾ ਜੀ ਪੁੱਤਰਾ ਜਿਉਂਦਾਬਾਦ ਆਦਾ ਕਾਕਾ ਮੇਰਾ ਵੀ ਮਾਤਾ ਤੁਸੀਂ ਖੁਭਰਾਵਨਾ ਸਾਰਾ ਪੰਜਾਬ ਜਿੱਥੇ-ਜਿੱਥੇ ਪੰਜਾਬੀ ਬੈਠੇ ਆ ਜਿੱਥੇ-ਜਿੱਥੇ ਵੀ ਰਾਜਵੀਰ ਜਵੰਧਾ ਦੇ ਫੈਨ ਬੈਠੇ ਆ ਮੈਂ ਜਿੱਥੇ ਰਹਿਣਾ ਉਹ ਸਾਰੇ ਹਾਲਾਂਕਿ ਜਿਨ੍ਹਾਂ ਨੇ ਰਾਜਵੀਰ ਨੂੰ ਉਹ ਹਿੰਦੀ ਬੋਲਣ ਵਾਲੇ ਬੰਦੇ ਆ ਉਹ ਵੀ ਕਹਿੰਦੇ ਯਾਰ ਅਸੀਂ ਲੇਕਿਨ ਯਾਰ ਬਾਈ ਦਾ ਗਾਣਾ ਘੱਟ ਸੁਣਿਆ ਲੇਕਿਨ ਯਾਰ ਸਾਨੂੰ ਦਰਦ ਆ ਵੀ ਅਸੀਂ ਇਹ ਫਿਲਮ ਜ਼ਰੂਰ ਦੇਖਣ ਜਾਣੀ ਆ ਯਾਰ ਇਹੋ ਜਿਹਾ ਬਾਗਮਾਲ ਉਹ ਹੀਰਾ ਜਿਹੜੀ ਸਾਰੀ ਦੁਨੀਆ ਚਰਚਾ ਕਰਦੀ ਆ ਹਰ ਮਾਂ ਦੀ ਅੱਖ ਨਮ ਹੋਈ ਬਿੰਨੀ ਇਹੋ ਜਿਹਾ ਸੋਹਣਾ ਜਵਾਨ ਪੁੱਤਰ ਬੱਬਾ ਤੈਨੂੰ ਲਿਜਾਣ ਦੇ ਤਰਸ ਨਹੀਂ ਆਇਆ ਸੋ ਅਸੀਂ ਬੱਲੀ ਭਾਜੀ ਮੈਂ ਜਦੋਂ ਵੀ ਨੂੰ ਕੋ ਜਾਣਾ ਮੈਂ ਕਿਹਾ ਭਾਜੀ ਯਾਰ ਜਮਲਾ ਫਿਲਮ ਰਿਲੀਜ਼ ਕਰੀਏ ਨੇ ਕਹਿੰਦਾ ਭਾਜੀ ਆਪਾਂ ਕਰਨੀ ਹੈ ਗੁਰੂ ਜੀ ਅਈ ਉੱਥੇ ਵੈਲਕਮਿੰਗ ਕਰਦੇ ਮੈਂ ਕਿਹਾ ਭਾਜੀ ਰਾਜਵੀਰ ਯਾਰ ਕਿੱਡਾ ਫਨੀ ਬੰਦਾ ਇਹ ਸੱਚੀ ਗੱਲ ਆ ਭਾਜੀ ਨੇ ਦੱਸਿਆ ਤੁਸੀਂ ਅਰੀਲਾ ਬਣਾਉਣੀਆਂ ਰਾਜਵੀਰ ਨੇ ਦੱਸਿਆ ਭਾਜੀ ਦਾ ਵੈਸੇ ਇੱਕ ਉਹ ਮੈਂ ਫਿਲਮ ਦਾ ਇੱਕ ਉਹ ਇਮੋਸ਼ਨਲ ਸੀਨ ਆ ਭਾਜੀ ਵੈਸੇ ਹੀ ਬੈਠਦੇ ਪਏ ਸੀ ਤੇ ਅਸੀਂ ਸਾਰੇ ਰਗਵੀਰ ਬੋਲੀ ਤੇ ਰਾਜਵੀਰ ਬਾਈ ਕਹਿੰਦਾ ਕਹਿੰਦਾ ਭਾਜੀ ਤੁਸੀਂ ਇਦਾਂ ਹੀ ਰਹੋ ਕਹਿੰਦਾ ਆਪਾਂ ਇੱਕ ਰੀਲ ਬਣਾਉਣੀ ਆ ਅਸੀਂ ਸਾਰੀ ਭਾਜ ਨੂੰ ਬੁਲਾਈਏ ਗੁਰੂ ਜੀ ਰਾਜਵੀਰ ਜਵੰਦਾ ਭਾਈ ਵੀ ਭਾਜੀ ਭਾਜੀ ਦੇਖੋ ਉਹ ਰਗਵੀਰ ਬੋਲੀ ਵੀ ਕਰੇ ਕਹਿੰਦਾ ਭਾਜੀ ਘੁਗੀ ਭਾਜੀ ਫਿਰ ਰਾਜਵੀਰ ਕਹਿੰਦਾ ਕਹਿੰਦਾ ਘੁਗੀ ਭਾਜੀ ਆਪਾਂ ਲਾਈਵ ਆ ਕਹਿੰਦੇ ਅੱਛਾ ਕਿੰਨਾ ਕੌਣ-ਕੌਣ ਦੇਖ ਰਿਹਾ ਸੋ ਉਹ ਬੰਦਾ ਇਹੋ ਜਿਹਾ ਬਾ ਕਮਾਲ ਸੀ ਉਹਦੇ ਨਾਲ ਸਾਨੂੰ ਬੜਾ ਯਾਰ ਉਹਨੇ ਬੜੀਆਂ ਗੱਲਾਂ ਕਰਨੀਆਂ ਮੈਂ ਕਹਾਂ ਯਾਰ ਤੂੰ ਬਹੁਤ ਬੰਦਾ ਯਾਰ ਫਨੀ ਆ ਯਾਰ ਤੇ ਇਹ ਦੋ ਤਿੰਨ ਫਰਮਾਂ ਇਕੱਠੀਆਂ ਕੀਤੀਆਂ ਸੋ ਹੁਣ ਤਾਂ ਮੇਰੀ ਇੱਕੋ ਹੀ ਬੇਨਤੀ ਆ ਕਿ ਸਾਰੇ ਸਟਾਰਾਂ ਨੇ ਬਹੁਤ ਵਧੀਆ ਕੰਮ ਕੀਤਾ ਬੱਲੀ ਭਾਜੀ ਤੁਹਾਡਾ ਧੰਨਵਾਦ ਤੁਸੀਂ ਜਿਹੜਾ ਮੈਨੂੰ ਇੱਕ ਸਰਪ੍ਰਾਈਜ਼ ਦਿੱਤਾ ਉਹ ਪ੍ਰਮਾਤਮਾ ਕਰੇ ਮੈਂ ਪੂਰੀ ਦੁਨੀਆ ਨੂੰ ਇਲਾਦ ਕਰਦਾ ਬਾਬਾ ਵੀ 28 ਤਰੀਕ ਨੂੰ ਜਿਹੜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਸਾਡਾ ਵੀਰ ਉਹ ਸ਼ਰਮੌਰ ਗਾਇਕ ਬਾਗਮਾਲ ਜਿਹੜਾ ਇਨਸਾਨ ਘੈਂਟ ਸੀ ਜਿੰਨਾ ਵਧੀਆ ਉਹ ਗਾਇਕ ਸੀ ਉਸ ਤੋਂ ਜ਼ਿਆਦਾ ਹੀ ਵਧੀਆ ਕਿਤੇ ਇਨਸਾਨ ਸੀ ਸੋ ਬਾਬਾ ਸਾਰੀ ਦੁਨੀਆ ਦੇਖ ਰਹੀ ਐ ਇਸ ਪ੍ਰੈਸ ਕਾਨਫਰੰਸ ਨੂੰ ਮੇਨਟਲ ਹੀ ਗੱਲ ਆ ਉਸ ਨੌਜਵਾਨ ਨੂੰ ਦੇਖਣ ਜ਼ਰੂਰ ਜਾਇਓ ਹੱਥ ਜੋੜ ਕੇ ਬੇਨਤੀ ਆ ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਰਕੇਸ਼ ਭਾਜੀ ਦਾ ਘੁੱਗੀ ਭਾਜੀ ਉਹਨਾਂ ਦਾ ਇਹਦੇ ਵਿੱਚ ਇੱਕ ਇਦਾਂ ਵੀ ਜੋ ਸਾਡੀ ਅਸਲੀਅਤ ਆ ਮੇਰੀ ਤੇ ਭਾਜੀ ਦੀ ਮਨੇ ਗੁਰੂ ਤੇ ਚੇਲੇ ਦੀ ਉਹ ਸੱਚੀ ਰਕੇਸ਼ ਭਾਜੀ ਨੇ ਨਾ ਇੱਕ ਮਿੰਟ ਕੁ ਲਈ ਉਹ ਸੱਚੀ ਸਾਨੂੰ ਉਦਾਂ ਪ੍ਰੈਜੈਂਟ ਕੀਤਾ ਸੋ ਮੈਂ ਪੋਪੀ ਭਾਈ ਦਾ ਥੈਂਕ ਯੂ ਕਰਦਾ ਯੂਐਸਏ ਤੋਂ ਐ ਸਾਰਾ ਤੇ ਤੁਹਾਡਾ ਮਾ ਧੰਨਵਾਦ ਕਰਦਾ ਬਸ ਇੱਕੋ ਹੀ ਬੇਨਤੀ ਹੈ ਬਾਬਾ 28 ਨਵੰਬਰ ਨੂੰ ਯਮਲਾ ਜਰੂਰ ਦੇਖਣ ਜਾਇਓ ਉਹਨੂੰ ਸੱਚੀ ਤੇ ਸੁੱਚੀ ਸਰਦਾਰਨੀਆ ਜ਼ੋਰਦਾਰ ਤਾੜੀਆਂ ਮਾਰੋ ਯਾਰ ਉਸ ਸਰਮੌਰ ਗਾਇਕ ਵਾਲ ਤੇ ਜਿਉਂਦਾ ਰਹੇ ਬਾਬਾ ਜਿਆ ਕਹਦੇ ਹੁੰਦਾ ਨਾ ਰਾਜਵੀਰ ਤੇਨਾ ਮ ਬੜੀਆਂ ਚੇਡਾ ਕਰਨੀਆਂ ਐ ਐਡੀ ਵਧੀਆ ਫਿਲਮ ਬਣਾਈਆ ਤੂੰ ਦੁਬਾਰਾ ਫੇਰ ਕਿਤੇ ਆ ਜਾ ਓਏ ਬਾਬਾ ਵੜ ਕੇ ਜਿਉਂਦਾ ਬਾਬਾ ਇਦਾਂ ਤੇ ਰਿਵਾਜ ਆ ਤੂੰ ਭਾਵੇਂ ਮਾਈਕ ਨਾ ਫੜਿਆ ਕਰ ਇਹ ਲਾਗੇ ਖੜੇ ਬੰਦੇ ਨੂੰ ਪਤਾ ਲੱਗਦਾ ਕੀ ਬੀਤਦੀ ਹੈ ਚੱਲ ਗੋਡ ਬlesਸ ਯੂ ਬਹੁਤ ਅੱਛਾ ਆਰਟਿਸਟ ਹੈ ਲਾਈਫ ਚ ਵੀ ਤੇ ਬੋਲਣ ਚ ਵੀ ਥੋੜਾ ਲਾਊਡ ਹੈ ਪਰ ਇਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ ਮੈਂ ਕਹਿੰਦਾ ਪ੍ਰਮਾਤਮਾ ਸਾਰਾ ਕੁਝ ਦਿੱਤਾ ਹੈ ਜ਼ਿੰਦਗੀ ਚ ਬਾਕੀ ਵੀ ਦੇ ਦੇ ਪਰ ਥੋੜਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇ ਯਾਰ ਇੱਕ ਵਾਰੀ ਸੰਗੇ ਲਈ ਵੀ ਤਾਲੀਆਂ ਮਾਰ ਦੋ ਕਈ ਵਾਰੀ ਲੋਕਾਂ ਨੂੰ ਲੱਗਦਾ ਹੈ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ ਪਰ ਇਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ ਮੌਲਾ ਲੋਕ ਹੁੰਦੇ ਨੇ ਇਹ ਮੌਲਾ ਆਰਟਿਸਟ ਅੰਦਰੋਂ ਫਕੀਰ ਹੈ ਬਹੁਤ ਅੱਛੇ ਸ਼ਾਬਾਹ ਪੁੱਤਰਾ ਜਿਉਂਦਾਬਾਦਰਾ ਕਾਕਾ ਮੇਰਾ ਵੀਰ